ਵਿਆਹ ਤੋਂ ਲੈ ਗਏ।
ਕੀ ਨਾਂ ਆਪਣਾ ਤੇ ਕੀ ਮੈਟਰ ਹੈ?
ਮਨਜੀਤ ਕੌਰ ਮੇਰਾ।
ਹਾਂਜੀ, ਮੁੰਡੇ ਦਾ ਕੀ ਨਾਂ ਜੀ?
ਕਰਨਦੀਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਗਦੇਵ ਕਲਾਂ ਦੇ।
ਹਾਂਜੀ।
ਤੇ ਮੁੰਡਾ ਕੀ ਕਰਦਾ ਸੀ?
ਮੁੰਡਾ ਭਾਜੀ ਕਾਰਖਾਨੇ ਲੱਗਾ ਸੀ, ਉੱਥੇ ਜਾਂਦਾ ਸੀ, ਨੌ ਹਜ਼ਾਰ ਰੁਪਈਆ ਲੈਂਦਾ ਸੀ।
ਹੂੰ।
ਪਰ ਹੁਣ ਪੁਲਿਸ ਲੈ ਕੇ ਗਈ ਹੈ, ਕਹਿੰਦੇ ਗੈਂਗਸਟਰਾਂ ਦੇ ਨਾਲ ਲਿੰਕ ਹੈਗੇ ਸੀ ਪਿੱਛੇ।
ਕੋਈ ਲਿੰਕ ਨਹੀਂ ਹੈਗਾ ਉਹਨਾਂ ਦੇ ਨਾਲ, ਨਾ ਸਾਨੂੰ ਪਤਾ ਕੀ ਗੱਲ।
ਇੱਕ ਤੁਹਾਡੇ ਪਿੰਡ ਦਾ ਲਵਪ੍ਰੀਤ ਹੈਗਾ ਸੀ, ਉਹਦੇ ਨਾਲ ਕਹਿੰਦੇ ਉਹਦੀ ਯਾਰੀ ਹੈਗੀ ਸੀ।
ਨਹੀਂ ਯਾਰ, ਅਸੀਂ ਨਹੀਂ ਸਾਥ ਨਹੀਂ ਜਾਣਦੇ।
ਹਾਂਜੀ, ਪਿੱਛੇ ਚੌਂਕੀ ਦੇ ਉੱਤੇ ਬਲਾਸਟ ਹੋਇਆ ਸੀ, ਉਹ ਕਹਿੰਦੇ ਵੀ ਇਹਦੇ ਵਿੱਚ
ਪ੍ਰਸ਼ਾਸਨ ਕਹਿੰਦਾ ਇਹਨਾਂ
ਕੋਈ ਕੋਈ ਪਤਾ ਨਹੀਂ ਸਾਨੂੰ।
ਤੁਹਾਨੂੰ ਨਾ ਕਦੇ ਮੁੰਡੇ ਨੇ ਕੁਝ ਦੱਸਿਆ ਹੋਵੇ?
ਨਹੀਂ, ਕੁਛ ਨਹੀਂ ਦੱਸਿਆ ਉਹਨਾਂ ਸਾਨੂੰ।
ਹਾਂਜੀ, ਬਾਕੀ ਤੁਸੀਂ ਸਾਰੀ ਪਬਲਿਕ ਇੰਨਾ ਤੇ ਅੱਜ ਤੱਕ ਜਾਣਦੇ ਹੀ ਹੋ, ਆਨਲਾਈਨ ਹੈ ਸਾਰੀ ਪਬਲਿਕ ਤੋਂ ਇੰਨੀ ਕਿਤੇ ਨੌਲੇਜ ਹੁੰਦੀ। ਮੇਰਾ ਵੀਰਾ ਛੋਟਾ ਜਿਹਾ ਆ, ਉਹਦੇ ਸ਼ੌਂਕ ਸੀ, ਕਦੀ ਉਹਨੇ ਕਬੂਤਰ ਰੱਖ ਲਏ, ਕਦੀ ਉਹਨੇ ਡੋਗੀ ਰੱਖ ਲਿਆ, ਕਦੀ ਕੁਛ ਰੱਖ ਲਿਆ। ਸਾਡੇ ਘਰ ਦੇ ਹਾਲਾਤ ਵੇਖੋ, ਇਦਾਂ ਦੇ ਗੈਂਗਸਟਰ ਦੇ ਹਾਲਾਤ ਹੁੰਦੇ ਆ। ਉਧਰ ਦੇਖੋ, ਤੱਪੜ ਪਾ ਪਾ ਕੇ ਆਪਾਂ ਗੁਜ਼ਾਰਾ ਕਰਨ ਦੇ ਆ, ਇਹੋ ਜਿਹੇ ਹਾਲਾਤ ਹੁੰਦੇ। ਸਭ ਤੋਂ ਛੋਟਾ ਆ, ਹੱਲੇ ਉਹਨੇ ਥੋੜੀ ਦੇਰ ਹੋਈ ਆ ਪਲੱਸ ਟੂ ਕੀਤੀ, ਕੰਮ 'ਚ ਪਾ ਦਿੱਤਾ। ਸਾਡੇ ਜੇ ਅਸੀਂ ਗੈਂਗਸਟਰ ਨਾਲ ਲਿੰਕ ਹੋਣ ਤੇ ਪੜ੍ਹਦੇ ਪੜ੍ਹਦੇ ਕੰਮਾਂ ਤੇ ਪੈ ਜਾਈਏ ਜੇ ਇੰਨੇ ਸਾਡੇ ਹਾਲਾਤ ਵੇਖੋ ਸਰ, ਇੱਧਰ ਸਾਡੇ ਕੀ ਹੈਗੇ ਆ।
ਸ਼ੋਰਟ ਕਰ ਦਿੰਦੇ।
ਵੀਰ ਜੀ, ਕਬੂਤਰਾਂ ਉਹ ਵੀ ਖੁੱਡਾ ਜੋ ਉਹ ਤਾਂ ਉੱਤੇ ਵੀ।
ਇਹ ਸਾਡੇ ਘਰ ਦੇ ਹਾਲਾਤ, ਇਹ ਗੈਂਗਸਟਰਾਂ ਦੇ ਹਾਲਾਤ ਹੁੰਦੇ ਆ। ਛੋਟੇ ਪੜ੍ਹਦੇ ਪੜ੍ਹਦੇ ਹੀ ਕੰਮਾਂ ਤੇ ਲੱਗ ਗਏ ਆਪਣੇ ਘਰ ਸਵਾਰਨ ਲਈ ਬਸ, ਤੇ ਸਾਨੂੰ ਗੈਂਗਸਟਰਾਂ ਦਾ ਨਾਮ ਦੇ ਦਿੰਦੇ। ਕੋਈ ਮਾੜਾ ਜਿਹਾ ਵੀ ਉੱਠ ਜਾਂਦਾ ਨਾ, ਰੀਤ ਹੀ ਚੱਲ ਗਈ, ਰਿਵਾਜ ਹੀ ਚੱਲ ਗਈ, ਉਹਨੂੰ ਗੈਂਗਸਟਰਾਂ ਦਾ ਨਾਂ ਦੇਤਾ, ਉਹਨੂੰ ਅੱਤਵਾਦੀਆਂ ਦਾ ਨਾਂ ਦੇਤਾ। ਐਦਾਂ ਨਹੀਂ ਹੁੰਦਾ, ਹਰ ਕੋਈ ਆਪਣੀ ਮਿਹਨਤ ਨਾਲ ਉੱਠਦਾ। ਜ਼ਰੂਰੀ ਥੋੜੀ ਹੈ ਕਿ ਸਾਰੇ ਇੱਥੇ ਜੇ ਕੋਈ ਗਲਤ ਕਰਨ ਡਿਆ ਤੇ ਸਾਰੀ ਦੁਨੀਆ ਹੀ ਗਲਤ ਹੈ। ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਇਦਾਂ ਨਹੀਂ ਹੁੰਦਾ। ਇਹੋ ਜਿਹੇ ਹਾਲਾਤ ਹੈ ਸਾਡੇ ਘਰ ਦੇ।
ਦੱਸੋ ਤੇ ਕੀ ਮੈਟਰ ਹੈਗਾ ਜਿਹੜਾ?
ਹਰਜਿੰਦਰ ਸਿੰਘ ਜੀ।
ਹਾਂਜੀ, ਕੀ ਹੋਇਆ ਕੀ?
ਇਹ ਬੇਟੇ ਸਾਡੇ ਨੂੰ ਚੁੱਕ ਕੇ ਲੈ ਗਏ ਜੀ ਵਿਆਹ ਤੋਂ।
ਕੀ ਨਾਮ ਤੁਹਾਡੇ ਬੇਟੇ ਦਾ?
ਕਰਨਦੀਪ ਸਿੰਘ।
ਹੂੰ।
ਠੀਕ ਹੈ, ਕੌਣ ਲੈ ਕੇ ਚੁੱਕੇ?
ਪੁਲਿਸ ਵਾਲੇ ਚੁੱਕ ਕੇ ਲੈ ਗਏ ਜੀ ਢਾਈ ਵਜੇ। ਪੁਲਿਸ ਵਾਲੇ ਹੁਣ ਆਖੀ ਜਾਂਦੇ ਹਥਿਆਰ ਹਥਿਆਰ ਕੁਝ ਨਹੀਂ, ਵਿਆਹ ਤੋਂ ਖੜਿਆ। ਉਹ ਤੋਂ ਵੇਖੋ ਤੁਸੀਂ ਵੀਡੀਓ ਕਢਾ ਕੇ ਵੀ ਉੱਥੇ ਹੈਗਾ ਕੋਈ ਹਥਿਆਰ ਉਹਨਾਂ ਕੋਲ ਕੋਲ ਫੜਿਆ ਗਿਆ।
ਕੀ ਨਾਮ ਤੁਹਾਡੇ ਬੇਟੇ ਦਾ?
ਕਰਨਦੀਪ ਸਿੰਘ।
ਹੂੰ।
ਉਹ ਕਹਿੰਦੇ ਵੀ ਗੈਂਗਸਟਰਾਂ ਦੇ ਨਾਲ ਲਿੰਕ ਗਈ ਉਹਨਾਂ ਦੇ।
ਉਹ ਤੇ ਜੋ ਮਰਜ਼ੀ ਕਹੀ ਜਾਏ ਗੈਂਗਸਟਰ, ਉਹ ਤਾਂ ਵੇਖ ਲਓ ਵੀ ਗੈਂਗਸਟਰ ਹੈਗਾ, ਉਹ ਤੇ ਕੰਮ ਤੇ ਜਾਂਦਾ ਜੋ ਮਜੀਠਾ ਰੋਡ।
ਠੀਕ ਹੈ।
ਕੰਮ ਤੇ।
ਕਿਤੇ ਕੰਮ ਕੀ ਕਰਦਾ ਸੀ?
ਕੰਮ ਕਾਰਖਾਨੇ ਦਵਾਈਆਂ ਵਾਲੀ ਫੈਕਟਰੀ ਲੱਗਾ ਜੀ।
ਤਾਂ ਤੁਹਾਨੂੰ ਲੱਗਾ ਕਦੇ ਕਿ ਗੈਂਗਸਟਰ ਨਾਲ ਗੱਲਬਾਤ ਕਰਦਾ ਹੋਵੇ, ਬਾਹਰ ਕਿਤੇ ਮਿਲਦਾ
ਨਹੀਂ ਨਹੀਂ, ਸਾਡੇ ਕੋਲ ਨਾ ਆਇਆ, ਸਾਨੂੰ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ ਖੰਡ ਘਰ ਖੰਡ ਪੜਤਰਾ, ਨਾ ਕੋਈ ਸਾਡੇ ਘਰ ਆਇਆ ਨਾ ਕੋਈ ਗਿਆ। ਹਾਂ ਕੋਈ।
ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਜਿਹੜੇ ਉੱਥੇ ਅ, ਪਿੱਛੇ ਜੇ
ਚੌਂਕੀ ਦੇ ਵਿੱਚ ਧਮਾਕਾ ਹੋਇਆ, ਇਹਦੇ ਵਿੱਚ ਇਨਵੋਲਵ ਹੈਗਾ ਸੀ ਉਹ।
ਸਾਨੂੰ ਇਹ ਗੱਲ ਦਾ ਤਾਂ ਕੋਈ ਪਤਾ ਨਹੀਂ ਕੋਈ ਹੋਇਆ, ਕਿੰਨੇ ਕੀਤਾ ਨਹੀਂ ਕੀਤਾ।
ਇਸ ਤਰ੍ਹਾਂ ਤਾਂ ਸੜਕ ਤੇ ਜਿਹੜਾ ਮਰਜ਼ੀ ਖਲੋ ਸਕਦਾ।
ਵੇਖੋ ਲੰਘ ਹਰ ਕੋਈ ਸਕਦਾ ਰੋਡ ਤੇ ਹਰ ਕੋਈ।
ਤੁਸੀਂ ਕੀ ਸਮਝਦੇ ਕਿ ਨ- ਨਜਾਇਜ਼ ਚੁੱਕਿਆ ਗਿਆ ਤੁਹਾਡਾ ਬੇਟਾ?
ਹਾਂਜੀ, ਨਜਾਇਜ਼ ਚੁੱਕਿਆ।
ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੁੰਡੇ ਦੀ ਹੋ ਗਈ ਅਠਾਰਾਂ ਅਠਾਰਾਂ ਸਾਲ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੁੰਡਾ ਜਿਸੇ ਜਾਇਜ਼ ਹੋਣਾ ਚਾਹੀਦਾ ਉਹ ਵੀ ਹਿਸਾਬ।
ਨਜਾਇਜ਼
ਹਾਂਜੀ ਮੈਮ, ਕੀ ਨਾਮ ਆਪਣਾ ਤੇ ਕੀ ਮੈਟਰ?
ਹਾਂਜੀ ਮੈਡਮ, ਆਪਣਾ ਨਾਮ ਦੱਸ ਕੇ ਦੱਸੋ।
ਮੇਰਾ ਨਾਮ ਪਰਮਜੋਤ ਹੈ।
ਹਾਂਜੀ।
ਕਰਨਦੀਪ ਦੀ ਮੈਂ ਕਜ਼ਨ ਸਿਸਟਰ ਹੈ।
ਹਾਂਜੀ ਹਾਂਜੀ।
ਹਾਂ, ਉਹ ਮੇਰੇ ਚਾਚਾ ਜੀ ਦਾ ਬੇਟਾ।
ਹਾਂਜੀ, ਤੇ ਕੀ ਹੋਇਆ ਕੀ ਕਰਨ ਦੇ ਨਾਲ?
ਕਰਨ ਦੇ ਨਾਲ ਇਸ ਤਰ੍ਹਾਂ ਹੋਇਆ ਹੈ ਕਿ ਉਹਨੂੰ ਪਰਸੋਂ ਢਾਈ ਵਜੇ ਦੁਪਹਿਰ ਦੇ ਟਾਈਮ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ। ਸਾਨੂੰ ਨਹੀਂ ਪਤਾ, ਕੋਈ ਕਹਿੰਦਾ ਉਹ ਸੀ I D ਹੈ, ਕੋਈ ਕਹਿੰਦਾ ਉਹ ਸੀ ਏ ਸਟਾਫ ਹੈ। ਸਾਨੂੰ ਨਹੀਂ ਪਤਾ ਉਹ ਕੌਣ ਹੈ, ਕੌਣ ਨਹੀਂ ਹੈ। ਉਹ ਪੁਲਿਸ ਹੀ ਠੀਕ ਹੈ, ਪਤਾ ਨਹੀਂ ਉਹ ਸਾਡੇ ਕਿਸੇ ਵੀ ਫੈਮਿਲੀ ਮੈਂਬਰ ਨਾਲ ਨਹੀਂ ਮਿਲਾਇਆ।
ਸਿਵਲ ਲੀੜਿਆਂ 'ਚ।
ਇੱਕ ਉਹ ਫੰਕਸ਼ਨ 'ਤੇ ਗਿਆ ਹੈ ਢਾਈ ਵਜੇ, ਜਸਟ ਉਹਨੂੰ ਫੰਕਸ਼ਨ ਤੋਂ ਹੀ ਚੁੱਕਿਆ ਗਿਆ। ਹੁਣ ਪੁਲਿਸ ਕਹਿ ਰਹੀ ਹੈ ਕਿ ਰਾਤ ਚੁੱਕ ਕੇ ਲਿਆਂਦਾ ਆ, ਆਪਾਂ ਉਹਦੇ ਕੋਈ ਹਥਿਆਰ ਲਏ, ਕਈ ਕੁਛ ਬੋਲਦੀ ਪਈ। ਸਾਡੇ ਘਰ ਦੇ ਹਾਲਾਤਾਂ ਤੋਂ ਪੁਲਿਸ ਜੱਜ ਕਰ ਸਕਦੀ ਕਿ ਅਸੀਂ ਇਹੋ ਜਿਹੇ ਬੰਦੇ ਹਾਂ, ਸਾਡੇ ਕੋਲ ਹਥਿਆਰ ਹੋਣਗੇ, ਉਹ ਹੋਣਗੇ। ਉਹ ਨਜਾਇਜ਼ ਫਸਿਆ ਵੈਸੇ ਹੀ ਮੁੰਡਿਆਂ ਨਾਲ ਇੱਧਰ ਉੱਧਰ। ਉਹਦਾ ਕੋਈ ਮਾੜਾ ਬਹਿਣ ਖਲੋਣ ਨਹੀਂ ਸੀ, ਕੋਈ ਕੁਛ ਨਹੀਂ। ਉਹ ਇੱਕ ਕਾਰਖਾਨੇ 'ਚ ਸਿਰਫ ਜਾਂਦਾ ਸੀ, ਕੰਮ 'ਤੇ ਲੱਗਾ ਸੀ।
ਲਵਪ੍ਰੀਤ ਵੀ ਵਿੱਚ ਇਨਵੋਲਵ ਹੈਗਾ, ਲਵਪ੍ਰੀਤ ਦੇ ਨਾਲ ਉਹਦਾ ਕਿਸ ਤਰ੍ਹਾਂ ਦਾ ਰਿਲੇਸ਼ਨ ਹੈਗਾ?
ਲਵਪ੍ਰੀਤ ਹਾਂ ਸਾਡੇ ਵਿਲੇਜ ਤੋਂ ਬਿਲੋਂਗ ਕਰਦਾ, ਉਹ ਸਾਡੇ ਪਿੰਡ ਦਾ, ਪਰ ਸਾਨੂੰ ਕੋਈ ਪਤਾ ਨਹੀਂ, ਸਾਡੇ ਮੁੰਡੇ ਦਾ ਉਹਦਾ ਬਹਿਣ ਖਲੋਣ ਨਹੀਂ ਹੈਗਾ ਸੀ, ਕਿਉਂਕਿ ਸਾਡੇ ਪੇਰੈਂਟਸ ਨੇ ਸਾਡੇ ਮੁੰਡਿਆਂ ਨੂੰ ਇੰਨਾ ਕੁ ਡਾਂਟ ਕੇ ਰੱਖਿਆ ਹੋਇਆ ਕਿ ਉਹ ਗਲਤ ਬੰਦਿਆਂ ਨਾਲ ਨਾ ਹੀ ਬੈਠਣ। ਪਰ ਫਿਰ ਵੀ ਪਤਾ ਨਹੀਂ, ਜੱਦੋ ਪੁੱਤੀ ਜਿੱਦਾਂ ਇੱਕ ਕਹਿ ਦਿੰਦੇ ਕਿ ਮੁੰਡੇ ਇੱਦਾਂ ਉੱਦਾਂ ਇੱਕ ਦੂਜੇ ਨੂੰ ਬੁਲਾ ਲੈਂਦੇ, ਉਹ ਗੱਲ ਵੱਖਰੀ ਆ। ਪਰ ਇਹ ਪੁਲਿਸ ਕਹਿ ਰਹੀ ਅਸੀਂ ਰਾਤ ਚੁੱਕ ਕੇ ਲਿਆਂਦਾ, ਇੱਦਾਂ ਕੀਤਾ, ਉੱਦਾਂ ਕੀਤਾ, ਇਹ ਸਭ ਝੂਠ ਆ। ਚਲੋ ਉਹਨਾਂ ਦੀ ਡਿਊਟੀ ਆ, ਆਪਾਂ ਇਹ ਮੰਨਦੇ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਆਪਣਾ ਕੰਮ ਕਰਨਾ, ਪਰ ਚੰਗੀ ਤਰ੍ਹਾਂ ਇਨਕੁਆਇਰੀ ਤਾਂ ਕਰਨ। ਸਾਡੀ ਇਹੀ ਮੰਗ ਆ ਕਿ ਚੰਗੀ ਤਰ੍ਹਾਂ ਇਨਕੁਆਇਰੀ ਕਰਨ। ਸਾਡਾ ਬੱਚਾ ਟਵੰਟੀ ਟੂ ਸਾਲ ਹਾਲੇ ਉਹਦੀ ਏਜ ਆ, ਉਹ ਇੰਨੇ ਜੋਗਾ ਹੈ ਹੀ ਨਹੀਂ, ਸਭ ਤੋਂ ਛੋਟਾ ਹੈ ਉਹ ਘਰ 'ਚੋਂ। ਬਸ ਅਸੀਂ ਇਹੋ ਮੰਗ ਕਰਦੇ ਉਹਨੂੰ ਇਨਫ ਇਨਸਾਫ ਮ ਦਿੱਤਾ ਜਾਵੇ। ਸਾਨੂੰ ਨਹੀਂ ਪਤਾ ਲਵਪ੍ਰੀਤ ਦਾ ਕੀ ਰੋਲ ਹੈ, ਸਾਨੂੰ ਨਹੀਂ ਪਤਾ ਬੂਟੇ ਦਾ ਕੀ ਰੋਲ ਆ, ਪਰ ਸਾਡੇ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ।
ਕੋਈ ਕਲੰਕ ਹੀ ਨਹੀਂ ਸਾਡੇ ਨਾਲ ਉਹਦਾ ਹੈਗਾ।
ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਉਹਦੇ ਨਾਲ ਕੋਈ ਗੈਂਗਸਟਰ ਨਾਲ ਵੀ ਲਿੰਕ ਵਗੈਰਾ ਹੈਗਾ।
ਨਹੀਂ ਜੀ, ਕੋਈ ਲਿੰਕ ਨਹੀਂ ਹੈਗਾ। ਸਾਡੇ ਘਰਾਂ ਤੋਂ ਜੱਜ ਹੀ ਨਹੀਂ ਹੁੰਦਾ ਵੀ ਕੋਈ ਤੁਸੀਂ ਇਨਕੁਆਇਰੀ ਕਰ ਸਕਦੇ ਹੋ।
ਨਕਵਾਰੀ ਕਰ ਸਕਦੇ ਜਾ ਕੇ ਪਿੰਡ ਚੋਂ।
ਬਾਕੀ ਆਪਾਂ ਇਹ ਬਾਰ-ਬਾਰ ਕਹਿੰਦੇ ਵੀ ਪੁਲਿਸ ਦੀ ਡਿਊਟੀ ਆ ਵੀ, ਪਰ ਇਹੋ ਰਿਕੁਐਸਟ ਸਾਨੂੰ ਦੱਸਣ ਤੇ ਸਹੀ, ਸਾਨੂੰ ਮਿਲਾਉਣ ਤੇ ਸਹੀ।
ਸਾਡਾ ਬੇਟਾ ਇੰਨੇ ਜੋਗਾ ਹੈ ਹੀ ਨਹੀਂ ਤੇ।
ਤਿੰਨ ਦਿਨਾਂ ਤੋਂ ਅਸੀਂ ਆਪਣੇ ਬੱਚੇ ਦਾ ਮੂੰਹ ਨਹੀਂ ਵੇਖਿਆ, ਸਾਨੂੰ ਪਤਾ ਨਹੀਂ ਉਹ ਕਿੱਥੇ ਹੈ, ਕਿੱਥੇ ਨਹੀਂ। ਸਭ ਤੋਂ ਛੋਟਾ ਉਹ, ਘਰ ਫੈਮਿਲੀ ਦਾ ਰੋ ਰੋ ਕੇ ਬੁਰਾ ਹਾਲ, ਕਿਸੇ ਨੂੰ ਕੋਈ ਪਤਾ ਨਹੀਂ। ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹਾਂ, ਸਾਡੇ ਕੋਲ ਐਡੇ ਵੱਡੇ ਕੰਮ ਹੈ ਨਹੀਂ, ਨਾ ਆਪਾਂ ਕਰ ਹੀ ਸਕਦੇ। ਸਾਡੀ ਉਹਨਾਂ ਅੱਗੇ ਬਸ ਰਿਕੁਐਸਟ ਹੀ ਆ ਕਿ ਸਾਡੇ ਮੁੰਡੇ ਨੂੰ ਇਨਸਾਫ ਦੇਣ ਔਰ ਸਾਡੇ ਨਾਲ ਇੱਕ ਵਾਰੀ ਮਿਲਾਉਣ ਤੇ ਸਹੀ ਉਹਨੂੰ, ਜਾਣ ਪਛਾਣ ਤੇ ਸਾਡੀ ਉਹਦੇ ਨਾਲ ਕਰਾਉਣ। ਬਾਕੀ ਉਹ ਇੱਦਾਂ ਦਾ ਨਹੀਂ ਸੀ। ਉਹਨੂੰ ਇੱਕ ਫੰਕਸ਼ਨ 'ਚੋਂ ਦੁਪਹਿਰ ਟਾਈਮ ਦੇ ਢਾਈ ਵਜੇ ਲੈ ਕੇ ਗਏ ਆ, ਉਹ ਵੀ ਉਹ ਸਿਵਲ ਕੱਪ ਕੱਪੜਿਆਂ 'ਚ ਆਏ ਹੋਏ ਸੀ, ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਪਾਈ ਹੋਈ ਸੀ।
ਸਿਵਲ ਕੱਪੜਿਆਂ ਚ ਆਏ ਆ।
ਬਾਕੀ ਉਹ ਉਹਨਾਂ ਦੀ ਡਿਊਟੀ ਸੀ, ਚਲੋ ਉਹ ਲੈ ਗਏ ਸਾਰਾ, ਇੱਕ ਵਾਰੀ ਫੈਮਿਲੀ ਨਾਲ ਮਿਲਾਉਂਦੇ ਤੇ ਸਹੀ, ਉਹਨੂੰ ਨਜਾਇਜ਼ ਹੀ ਲੈ ਗਏ ਆ। ਪਤਾ ਨਹੀਂ ਹੁਣ ਕਿਸ ਚੀਜ਼ 'ਚ ਲੈ ਗਏ ਆ, ਕੋਈ ਕਹਿੰਦਾ ਕੁਛ। ਆਪਾਂ ਵੀ ਯੂਟਿਊਬ 'ਤੇ ਵੀਡੀਓ ਵੇਖੀ ਆ, ਸਾਰਾ ਕੁਝ ਸਾਨੂੰ ਵੀ ਪਤਾ ਲੱਗਣ ਡਿਆ। ਸਾਡੀ ਬਸ ਉਹਨਾਂ ਨੂੰ ਰਿਕੁਐਸਟ ਹੀ ਆ, ਇੱਕ ਵਾਰੀ ਮੁੰਡੇ ਨਾਲ ਮਿਲਾਉਣ, ਉਹਨਾਂ ਨੂੰ ਇਨਸਾਫ ਦੇਣ। ਉਹ ਇੰਨੇ ਜੋਗਾ ਹੈ ਹੀ ਨਹੀਂ, ਉਹ ਇੱਕ ਕਾਰਖਾਨੇ 'ਚ ਕੰਮ ਕਰਨ ਵਾਲਾ ਮੁੰਡਾ ਹੈ।
ਠੀਕ।
ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ।
ਉਹਨਾਂ ਦਾ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ, ਵਿਆਹ ਦੇ ਵਿੱਚੋਂ ਪੁਲਿਸ ਨਜਾਇਜ਼ ਚੁੱਕ ਕੇ ਲੈ ਗਈ।
ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ। ਐਡੇ ਮਾਰੂ ਹਥਿਆਰ ਕਿੱਥੋਂ ਆ ਗਏ?
ਇਹ ਸਰ ਇਹਨਾਂ ਤਿੰਨਾਂ ਨੇ, ਤਿੰਨੇ ਆਏ ਸੀਗੇ ਜਿਸ ਦਿਨ ਇਹਨਾਂ ਨੇ ਉਹ ਸੁੱਟਿਆ ਜਿਹੜਾ
ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀ।
ਸਰ, ਜਿਹੜਾ ਧਮਾਕਾ ਹੋਇਆ ਸੀ, ਤੁਹਾਡੀ ਫੋਰੈਂਸਿਕ ਟੀਮ ਨੇ ਦੱਸਿਆ ਕਿ ਉਹ ਧਮਾਕਾ ਕਿਸ ਸੰਬੰਧ?
ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ। Thank you. ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਵੀ are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ। ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁ- ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
ਏ ਕੇ ਸੰਤਾਲੀ ਫੜੀ ਜਾਣੀ ਬੜੀ ਵੱਡੀ ਅਹ, ਕਿਉਂਕਿ ਇਹਨੇ ਬਹੁਤ ਜੇ ਕਿਸੇ ਟਾਰਗੇਟ ਤੇ ਜਾਂਦੇ ਤਾਂ ਨੈਚੁਰਲੀ ਇਹਨੇ ਜ਼ਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ, ਤਾਂ ਉਸ ਲੈਵਲ ਦੀ ਫਿਰ ਇਹਨਾਂ ਦੀ ਪਲੈਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ ਤੇ।
Thank you. ਪਰ ਤੁਸ- ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੇ ਆਈ ਹੈ। ਹਾਂ, that is a good achievement, good operational achievement of the police ਜੀ। Thank you.